ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਪਿੱਛੇ ਤੁਸੀਂ ਦੇਖ ਰਹੇ ਜੀ ਗਲਾਸੇ ਗਲਾਸ ਪਏ ਆ ਬੈੱਡਾਂ ਦੇ ਉੱਪਰ। ਸਾਡੇ ਅਮਲੀਆਂ ਦੇ ਅਮਲ ਨਹੀਂ ਪੂਰੇ ਹੁੰਦੇ ਤੇ ਸਾਡੇ ਛੋਟੇ ਛੋਟੇ ਜਵਾਕਾਂ ਦੇ ਖਿਡੌਣੇ ਨਹੀਂ ਪੂਰੇ ਹੁੰਦੇ। ਤੇ ਮਿਲੋ ਜੀ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁੱਤ ਕਰਦਾ ਜੀ।
ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਤੇ ਤੈਨੂੰ ਕਿਆ ਕਹਾਂ ਵੀ ਤੇਰੀ ਕਿਹੜੀ ਚੀਜ਼ ਨਹੀਂ ਪੂਰੀ ਹੁੰਦੀ? ਸਾਡੀ ਚਾਹ ਨਹੀਂ ਪੂਰੀ ਹੁੰਦੀ, ਨਿਆਣੇ ਦੇ ਤੂੰ ਕਹਿੰਦਾ ਖਿਡੌਣੇ ਨਹੀਂ ਪੂਰੇ ਹੁੰਦੇ।
ਠੀਕ ਹੈ ਜੀ।
ਵਿੱਕੀ ਦਾ ਕਿਆ ਚੀਜ਼ ਨਹੀਂ, ਤੇਰਾ ਸਾਗ ਹੀ ਨਹੀਂ ਪੂਰਾ ਹੁੰਦਾ।
ਤੋੜਿਆ ਤਾਂ
ਮੇਰਾ ਸਾਗ ਨਹੀਂ ਪੂਰਾ ਹੈਲੋ, ਇੱਧਰ ਅੱਜ ਮੈਡਮ ਮੈਨੂੰ ਕਹਿੰਦੀ ਸੀ ਕੁਛ, ਬੁਲਵਾਓ ਜੀ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਹਿੰਦੀ ਤੀ ਜੇ ਤੁਸੀਂ ਸਾਗ ਪਾਲਕ ਲਿਆਉਂਦੇ, ਪ- ਬੰਦ ਗੋਭੀ ਲਿਆਉਂਦੇ ਤਾਂ ਸਾਗ ਬਣ ਜਾਂਦਾ।
ਹਾਂ।
ਤੇ ਯਾਰ ਹੋਣੀ ਫਸੇ ਹੋਏ ਤੇ ਮੈਚ 'ਚ। ਫੇਰ ਕੀ ਘਰ ਦੀ ਸਬਜ਼ੀਆਂ ਦੀ ਲੋੜ ਆ? ਹੈ?
ਹੈਂ?
ਘਰੇ ਸਬਜ਼ੀਆਂ ਦੀ ਕੀ ਲੋੜ ਆ?
ਇਹ ਇਹ ਮੈਂ ਗੱਲ ਸੁਣੋ ਜੀ, ਪਤਾ ਕਿਆ ਗੱਲ ਆ? ਰੀਤ ਪੁੱਤ ਪ- ਇ- ਇੱਧਰ ਸਤਿ ਸ੍ਰੀ ਅਕਾਲ ਬੁਲਾ ਪਹਿਲਾਂ।
ਦੰਦੀ ਲੱਗੀ ਨੇ
ਪੂਪੂ ਇੱਧਰ ਸਤਿ ਸ੍ਰੀ ਅਕਾਲ ਬੁਲਾ।
ਚਾਚੀ ਕਾ ਕਰ ਦੋ ਪਹਿਲਾਂ ਪਹਿਲਾਂ ਚਾਚੀ ਕਾ ਕਰ ਦੋ।
ਮੈਂ ਮੈਂ ਬੰਦਾ ਤਾਂ ਜੀ ਕੇਸ ਕੀ।
ਵਾਹਿਗੁਰੂ ਜੀ ਕਾ ਖਾਲਸਾ
ਵਾਹਿਗੁਰੂ ਜੀ ਕੀ
ਫਤਿਹ।
ਕਿਆ ਹਾਲ ਆ ਜੀ ਮੇਰੇ ਪੁੱਤ ਦਾ?
ਕਹ ਠੀਕ ਆ ਜੀ।
ਜੋ ਬੋਲੇ ਸੋਨ
ਹੈ?
ਪੱਗ ਬੰਨੀ ਹੋਈ ਹੈ ਜੀ ਹੁਣ।
ਏ ਰੀਤਾ, ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਇਹ ਪਤਾ ਨਹੀਂ ਹੁਣ ਬੈਡਾਂ 'ਚ ਕਿਹੜੀ ਗਰਾਰੀ ਫਸ ਗਈ।
ਪਤਾ ਨਹੀਂ ਕਿਆ ਇਹ ਹੁਣ। ਲੈ ਇਹ ਆਪਣੇ ਗੁੱਡੀਆਂ ਪਟੋਲੇ ਜੇ ਦੇ ਦੀ ਲੈ।
ਪਤਾ ਨਹੀਂ ਕਿਆ ਲੱਭਣਾ ਇਹਨੇ ਕਿਹੜਾ। ਚੱਕ।
ਇਹਦਾ ਪੁੱਤ ਟੁੱਟ ਗਿਆ ਗਿਆ ਇਹ ਛੱਜਾ ਗਿਆ ਥੱਲੇ ਤੇ।
ਪਤਾ ਨਹੀਂ ਕਿੰਨਾ ਕੁ ਸਮਾਨ ਹੋਣਾ, ਕਿੰਨਾ ਕੁ ਨਹੀਂ। ਦੇਖੋ ਜੀ, ਜਿਹੜਾ ਸਾਡਾ ਬਚਪਨ ਤਾਂ ਵੀ ਮੈਂ ਦੱਸਦਾ ਵੀ ਮੈਂ ਆਪਣੇ ਨਾਨਕਿਆਂ ਦਾ ਅਸੀਂ ਮੇਲੇ 'ਚ ਜਾਂਦੇ ਹੁੰਦੇ ਤੇ ਨਾ, ਵੀ ਉਹ ਟਾਈਮਾਂ ਦੇ ਵਿੱਚ ਮੈਂ ਕਹਿੰਦਾ 50 ਰੁਪਏ ਰੁਪਏ ਸਾਡੀ ਮਾਤਾ ਸਾਨੂੰ ਫੜਾ ਦਿੰਦੀ ਸੀ।
ਡੂ ਡੂ।
ਹਾਂ, ਵੀ ਦੇਖੋ ਤਿੰਨ ਦਿਨ ਚਾਰ ਦਿਨ ਉੱਥੇ ਲੰਗਰ ਹੁੰਦਾ, ਚਾਰ ਦਿਨ ਅਸੀਂ ਜੋੜ ਜੀ ਸਾਹਿਬ ਉੱਪਰ ਮੱਥਾ ਟੇਕਣ ਜਾਂਦੇ, ਉੱਥੇ ਜਵਾਕ ਨਿਆਣੇ ਹੁੰਦੇ ਸੀ ਜ਼ਿਆਦਾ। ਅਹ ਸਾਨੂੰ ਚੜ੍ਹਾਈਆਂ ਤਰਾਈਆਂ ਦਾ ਕੋਈ ਫਰਕ ਨਹੀਂ ਸੀ ਹੁੰਦਾ ਜ਼ਿਆਦਾ, ਮਤਲਬ ਨੱਠ ਭੱਜ ਕਰਕੇ ਅਸੀਂ ਡੇਲੀ ਜਾਣਾ ਹੀ ਜਾਣਾ ਉੱਪਰ ਜੋੜ ਜੀ ਸਾਹਿਬ। ਤੇ ਉਹ ਉਹ 50 ਕੁ ਰੁਪਏ ਨਾਲ ਅਸੀਂ ਸਾਰਾ ਮੇਲਾ ਦੇਖਿਆ ਹੁੰਦਾ ਤੇ ਆਪਣੇ ਮਨ ਮਾ ਆਪਣਾ ਮਨ ਮਾਰ ਲੈਣਾ ਵੀ ਬਸ ਯਾਰ ਲਾਸਟ ਵਾਲੇ ਦਿਨ ਹੀ ਲਊਂਗੇ ਕੁਛ, ਲਾਸਟ ਵਾਲੇ ਦਿਨ ਹੀ ਲਊਂਗੇ, ਉੱਦਣ ਹੀ ਲੈਣਾ। ਉੱਦਣ ਦੁਕਾਨਦਾਰਾਂ ਨੇ ਉਹ ਚੀਜ਼ ਮਹਿੰਗੀਆਂ ਕਰ ਦੇਣੀਆਂ, ਉਹਨਾਂ ਨੂੰ ਪਤਾ ਵੀ ਅੱਜ ਸਾਰੀ ਸੰਗਤ ਨੇ ਵਾਪਸ ਮੁੜਨਾ ਤਾਂ ਉਹਨਾਂ ਨੇ ਸਮਾਨ ਮਹਿੰਗਾ ਕਰ ਦੇਣਾ।
ਆਹਾਂ।
ਹੈਂ, ਤੇ ਹੁਣ
ਵਿੱਚ ਸਮਾਨ ਸਸਤਾ ਕਰਤਾ ਤਾਂ ਇਸ ਵਾਰ ਤਾਂ।
ਕਿਹਨੇ ਤੇ- ਦੇਖਿਓ ਜੀ, ਆਹ- ਆਹ- ਇਹਦੀ ਇਹਦੀ ਗੱਲ ਪਰ ਮੈਨੂੰ ਹੁਣ ਗੱਲ ਪ- ਕਿਹਨੇ ਕਿਹਨੇ ਕਿਹਾ ਸਸਤਾ ਕਰਤਾ ਦੱਸੀ ਮੈਨੂੰ।
ਅਸੀਂ ਹੁਣ ਜ਼ਿਆਦਾ ਐਂਡ ਤੇ ਹੀ ਤੇ ਗਏ ਹੈਂ, ਉਹ ਡੇਢ ਡੇਢ ਸੌ ਵਾਲੀ 100 ਰੁਪਏ ਦੀ ਚੀਜ਼ ਦਿੰਦੇ ਤੇ।
ਹਾਂ ਹਾਂ। ਕਿਹੜੀ ਕਿਆ ਵੀ
ਜਿਵੇਂ ਕੜੇ ਹੋਏ, ਕਾਂਟੇ ਹੋਏ।
ਕੜਾ 150 ਰੁਪਏ ਦਾ ਦੇਖੋ ਜੀ, ਇਹ ਲੈਣੇ ਵਾਲੀ ਸਮਾਨ।
ਜੇ ਸੁਰਿੰਦਰ ਨੂੰ ਮੈਂ ਜਿਹੜੀਆਂ ਚੂੜੀਆਂ ਲੱਤੀਆਂ 100 ਰੁਪਏ ਦੀ ਲੈ ਕੇ ਆਈਆਂ ਉਹ।
ਹਾਂ।
ਠੀਕ ਹੈ ਉਹ 100 ਰੁਪਏ ਦੀਆਂ ਲੈ ਕੇ ਆਈ ਹੈ। ਜੇ ਊਂ ਇੱਥੇ ਬਾਜ਼ਾਰ ਤੋਂ ਲੈਣੀ ਹੁੰਦੀ ਉਹ ਕਿੰਨੇ ਦੀਆਂ ਮਿਲਣੀ ਦੀਆਂ?
ਉਹੀ ਉਹਨੇ ਦੀ ਮਿਲ ਜਾਂਦੀ ਉੱਥੇ ਵੀ।
ਲੈ ਆ ਮਾਰਦੀ ਗੱਲਾਂ। ਚੱਲ ਛੱਡੋ ਫਿਰ ਗੱਲ ਹੈਗੀ ਇੱਥੇ ਵੀ ਗੱਲ ਕਰ ਕਰਨਵੀਰ ਦਾ ਹੁਣ ਦੇਖੋ ਕਰਨਵੀਰ ਇੱਕ- ਇੱਕ ਤਾਂ 1100 ਰੁਪਏ ਦਾ ਟਰੱਕ ਲੈ ਕੇ ਆਇਆ ਜੀ।
ਲੜਾਈ ਵੀ ਸਟਾਰਟ ਕਰਨ ਨੂੰ ਤਿਆਰ ਤੇ ਜੀ ਅਸੀਂ।
ਉਹ ਮੌਨਸੋ ਟਰੱਕ ਦਾ ਇੱਥੇ ਰੋਲਦਾ ਬੇਟਾ ਕਿਹੜਾ ਮੋਂਟੋ ਟਰੱਕ ਪਤਾ ਨਹੀਂ ਮੋਟਾ ਟਰੱਕ ਪਤਲਾ ਟਰੱਕ।
ਮੌਨਸਟਰ ਟਰੱਕ ਹੈ।
ਇੱਕਣਾ ਕੁਛ ਉਹਦਾ ਨਾਂ। ਹਾਂ ਵੀ ਉਹ ਉਰੇ ਰੁਲਦਾ ਇੱਕੋ ਲਿਆ ਤਾਂ ਸਪੀਕਰ 150 ਰੁਪਏ ਦਾ। ਹਾਂ ਹਾਂ।
ਮੇਨ ਗੱਲ ਇਹ ਹੈ ਕਿ ਉਹਦੇ ਚਾਅ ਪੂਰੇ ਹੋ ਗਏ। ਜ਼ਿੰਦਗੀ 'ਚ ਜਿਹੜੇ ਉਹਨੇ ਚਾਅ ਦੇਖੇ ਤੇ ਜੇ ਉਹਦੇ ਮਨ 'ਚ ਚਾਅ ਤਾਂ ਵੀ ਮੈਂ ਮੌਨਸਟਰ ਟਰੱਕ ਲੈਣਾ ਤਾਂ ਉਹਨੇ ਲੈ ਲਿਆ।
ਹਾਏ। ਹਾਂ ਪੁੱਤ। ਹੂੰ।
ਆਪਣਾ ਰੱਖ ਲਿਆ ਲਿਆ ਕੇ ਘਰੇ ਚਾਹੇ ਖੇਡਿਆ ਚਾਹੇ ਨਾ ਖੇਡਿਆ ਚਾਹੇ ਜੋ ਮਰਜ਼ੀ ਕਰਿਆ ਉਹਨੇ ਆਪਣਾ ਮਨ ਦਾ ਚਾਅ ਤਾਂ ਪੂਰਾ ਕਰ ਲਿਆ। ਆ ਮਾਂ ਬਾਪ ਦਾ ਫਰਜ਼ ਵੀ ਨਿਆਣਾ ਖੁਸ਼ ਰਹਿਣਾ ਚਾਹੀਦਾ ਹੈ।
ਹੂੰ।
ਖੇਲਿਆ ਉਹ ਦੋ ਤਿੰਨ ਦਿਨ ਇਹੀ ਜਿਹੀ ਗੱਲ ਨਹੀਂ ਹੈਗੀ।
ਇੰਨਾ ਵੀ ਨਿਆਣਾ ਖੁਸ਼ ਨਹੀਂ ਰਹਿਣਾ ਚਾਹੀਦਾ ਵੀ ਮਾਂ ਬਾਪ ਦੀ ਜੇਬ ਨੂੰ ਰਗੜਾ ਹੀ ਲੱਗ ਜਾਵੇ।
ਹੁਣ ਪਤਾ ਉਹ ਕਿਆ ਕਰਦਾ ਹੈ?
ਉਹ ਗੱਲ ਨਹੀਂ ਹੈਗੀ ਰਗੜੇ ਦੀ ਕਿਆ ਗੱਲ ਹੈ
ਹਾਂ।
ਸਵੇਰੇ
ਜੇ ਹੁਣ ਉਹਦੇ ਸਾਰੇ ਸਿੱਧੇ ਪੈਸੇ ਲੱਗ ਗਏ ਮੰਨ ਕੇ ਚੱਲ ਕੱਢਿਆ ਜੀ 1000 ਰੁਪਏ ਫੜਾਤਾ ਜਿਹੜੇ ਹੋਰ ਟੁੱਟ ਭੰਨ ਹੁੰਦੀ ਆ ਉਹਦਾ ਆਪਾਂ ਨੂੰ ਕੋਈ ਗਿਣਤੀ ਨਹੀਂ ਹੁੰਦੀ ਫਿਰ।
ਹਾਂ।
ਸੁਣੋ ਮੇਰੀ ਗੱਲ ਸੁਣੋ।
ਹੂੰ।
ਹੁਣ ਉਹ ਸਵੇ ਚਾਹ ਪੀ ਲਾ।
ਚਾਹ ਪਿਲਾ ਇਹਨੂੰ ਪਹਿਲਾਂ। ਚੱਲ ਚੱਲ ਪੀ ਅਮਲੂ ਅਮਲੂ ਚਾਹ ਪੀ।
ਕੌੜਾ ਹੈ, ਕੌੜਾ ਹੈ,
ਅਮਲੂ ਅਮਲੂ ਅਮਲੂ
ਹਾਂ ਬਈ
ਕੌੜਾ ਹੈ।
ਹਾਂ।
ਤਾਂ ਲੱਤ ਮੈਂ ਇਹਨੂੰ ਪਿਲਾ ਦੇਣੀ ਰਹਿਣ ਦੇ ਤੂੰ ਰਹਿਣ ਦੇ ਰਹਿਣ ਦੇ ਸ਼ੁਭੂ ਨੂੰ ਚਾਹ ਦੇਣ ਨੂੰ।
ਆ ਆ। ਆ, ਅੱਗੇ ਕਦੀ ਐਕੜੀ ਹੋਇਆ ਕਰਦਾ ਤਾ ਅੱਗੇ ਛੋਟੇ ਜਿਹੇ ਹੁੰਦੇ ਸਾਡੇ ਨਾਲ ਵੀ।
ਲੈ ਫੜ ਤੂੰ ਪੀ। ਹਾਂ ਤੂੰ ਪੀ ਪੀ ਲੈ ਪੀ ਲੈ।
ਆ ਉਹਨੂੰ ਪਿਲਾ ਦੇਣੀ ਉਹਨੂੰ ਪਿਲਾ।
ਇਹ ਪੀ ਗਈ।
ਨਹੀਂ ਕੁੱਟਦੇ ਜੇ ਨਹੀਂ ਪੀਂਦੀ ਕੁੱਟਦੇ।
ਇਹ ਆ ਦੇਖ ਕਿੰਨੀ ਚਾਹ ਪੀ ਗਈ ਲੈ।
ਕੁੱਟਦੇ। ਇਹਨੂੰ ਪਿਲਾ ਚਾਹ ਇਹਨੂੰ ਮੈਂ ਦੱਸਾਂ ਜੇ ਨਹੀਂ ਪੀਂਦਾ। ਪਿਲਾਈ ਇਹਨੂੰ ਚਾਹ ਮੜੀ ਪਲਾਈ ਮੜੀ ਪਲਾਈ ਪੀ ਪੀਣੀ ਨਹੀਂ ਪਿਆ ਪੀਣੀ ਚਾਹ ਤਾਂ ਪੀਣੀ ਨਹੀਂ ਚਾਹ ਤਾਂ ਚਾਹ ਪੀਣੀ ਨਹੀਂ।
ਇਹ ਲਿਆ ਲਿਆ ਉਰੇ ਲਿਆ ਇਹਨੂੰ ਲਿਆ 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 ਲਿਆ।
ਲੈ ਫੜ ਚਾਹ ਪੀ ਲੈ ਨਹੀਂ ਤੇਰੀ ਵੀ ਐਂ ਕਟਾਈ ਕਰ ਦੇਣੀ ਮੈਂ।
ਪੀ ਲੈ ਪੀ ਲੈ ਛੇਤੀ ਕਰ।
ਪੀ ਲੈ। ਚੱਲ ਹੁਣ ਰੀਤ ਦੀ ਕਟਾਈ ਹੁਣ ਰੀਤ ਦੀ ਕਟਾਈ।
ਲੈ।
ਚਾਹ ਪੀਣੀ ਨਹੀਂ? ਚਾਹ ਪੀਣੀ ਨਹੀਂ?
ਪਹਿਲੇ ਪਤਾ ਕਿਆ ਵਿੱਕੀ ਨਿਆਣੇ ਭੋਲੇ ਤੇ ਮੰਨ ਜਾਂਦੇ ਤੇ। ਅੱਜ ਕੱਲ ਤਾਂ ਨਿਆਣੇ ਸ਼ੈਤਾਨ ਆ।
ਪੜਤਾ ਨਿਆਣੇ ਚਲਾਕ ਬਹੁਤ ਹੈ।
ਹਾਂ ਅੱਜ ਕੱਲ ਤਾਂ ਨਿਆਣੇ ਸ਼ੈਤਾਨ ਆ।
ਮੇਰੀ ਗੱਲ ਵਿੱਚ ਰਹਿ ਗਈ।
ਕਦੇ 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 ਜੇ ਜੀ ਕੋਕੋ ਜੇ ਕੋਕੋ ਦੇ ਬੱਚੇ।
ਕੋਕੋ ਦੇ ਬੱਚੇ ਆਹੋ ਮੇਰੀ ਕੁੜੀ ਮੇਰੇ ਵਰਗੀ ਗੱਲ ਖਤਮ ਕਰੋ।
ਲੈ ਲੈ ਲੈ। ਹਾਂ।
ਗੱਲ ਸੁਣੋ ਪਹਿਲਾਂ।
ਨਾ ਨਾ ਮੈਂ ਮੈਂ ਵੀ ਤਾਂ ਵਿੱਚੇ ਕੋਕਾ ਵਿੱਚੇ ਮੈਂ ਵੀ ਤਾਂ ਕੋਕੋ ਵਿੱਚੇ ਆਏ
ਚਲੋ ਠੀਕ ਹੈ ਮੈਂ ਮੰਨਦੀ ਹਾਂ ਤੁਹਾਡੀ ਵੀ। ਪਹਿਲਾਂ ਹੁਣ ਮੇਰੀ ਗੱਲ ਤਾਂ ਪੂਰੀ ਹੋ ਜਾਣ ਦੋ।
ਹਾਂ।
ਵੀ ਕਾਰਨ ਹੁਣ ਸਵੇਰੇ 8 ਵਜੇ ਵਿਚਾਰਾ ਸਕੂਲ ਚਲੇ ਜਾਂਦਾ 2:30 ਵਜੇ ਆਉਂਦਾ ਆ ਕੇ ਰੋਟੀ ਪਾਣੀ ਖਾ ਕੇ 3 ਵਜੇ ਉਹ ਟਿਊਸ਼ਨ ਚਲੇ ਜਾਂਦਾ ਫੇਰ 5 ਵਜੇ ਆਉਂਦਾ ਫਿਰ ਉਹ ਗੱਤਕੇ ਨੂੰ ਚਲੇ ਜਾਂਦਾ।
ਹੂੰ। ਹਾਂ। ਹੂੰ।
ਕਿਹਦੇ ਟਾਈਮ ਉਹ ਮਾਸਟਰ ਟਰੱਕਾਂ ਨਾਲ ਖੇਡੇ?
ਫਿਰ ਦਵਾਉਣੇ ਤੇ ਸੋਚ ਕੇ ਦਵਾਈ ਦਿੰਦੀ ਚੀਜ਼।
ਕੋਈ ਗੱਲ ਵਿੱਕੀ ਉਹਨੂੰ
ਮੁੰਡੇ ਨੂੰ ਸਾਡੇ ਨੂੰ
ਸੋਚ ਕੇ ਸੋਚ ਕੇ ਸੋਚ ਕੇ।
ਨਾ ਉਹੀ ਤੂੰ ਬਾਰ-ਬਾਰ ਕਹੀ ਜਾਂਦਾ।
ਪੜਨਾ ਵੀ ਜ਼ਰੂਰੀ ਆ।
ਤਿੰਨ ਚਾਰ ਤਿੰਨ ਚਾਰ ਵੀ ਸਾਲ ਹੀ ਹੋ ਗਿਆ ਤਾ। ਉਹਨੂੰ ਪਿਛਲੇ ਸਾਲ ਕਿਹਾ ਤਾ ਵੀ ਤੈਨੂੰ ਉੱਥੇ ਤਾਂ ਮੇਲੇ ਤੇ ਲੈ ਕੇ ਦਊਂਗੇ ਅਸੀਂ।
ਹਾਂ।
ਉਹ ਮੈਂ ਗੁੱਟ ਤੋੜ ਦੇਣਾ।
ਅੱਛਾ।
ਚੱਲ ਕੌੜਾ
ਮੌਨਸੋ ਟਰੱਕ।
ਸਮਝ ਗਿਆ?
ਹਾਂ
ਹਾਂ।
ਤੈਨੂੰ ਪਲਾਉਣਾ ਕੌੜਾ
ਹਾਂ।
ਉਹ ਕਹਿੰਦਾ ਵੀ ਕੋਈ ਗੱਲ ਨਹੀਂ ਚੱਲ ਮੈਨੂੰ ਲੈ ਦਿਓ।
ਹਾਂ।
ਚੱਲ ਦਵਾਈ ਦੇ ਕੇ ਆਈ
ਨਾ ਉਹ ਤਾਂ ਚੱਲ ਲੈ ਲਿਆ ਜੋ ਜਵਾਕ ਕਰਦੇ ਕਿਹਦੇ ਵਾਸਤੇ ਆ?
ਗਲਾਸ ਨਹੀਂ ਪੀ ਲਾ ਮੈਂ ਕੱਢ
ਬਸ ਫੇਰ ਤੂੰ ਟਿਕਿਆ ਰਹਿ ਚਾਚਾ ਕੰਮ ਕਰੀ ਜਾਂਦਾ।
ਗੱਲ ਤਾਂ ਸਾਰਾ ਕੁਝ ਸਾਰਾ ਕੁਝ ਅਸੀਂ ਕਰਦੇ ਆ ਜਵਾਕਾਂ ਵਾਸਤੇ।
ਮੈਂ ਤੈਨੂੰ ਉਹੀ ਤਾਂ ਗੱਲ ਕਰਦੀ ਆ ਵੀ ਜਦ ਨਾ ਆਪਾਂ ਸਾਫ ਤੇ ਪੈਸੇ ਫੜਾ ਦਨੇ ਮੰਨ ਕੇ ਚੱਲ ਕੱਟੇ ਫਿਰ ਉਹ ਤਾਂ ਆਪਾਂ ਨੂੰ ਪ- ਪ- ਦੁਖਣ ਲੱਗ ਜਾਂਦੇ ਆ। ਜੇ ਆਪਾਂ ਟੁੱਟ ਭੰਨ ਕਰੀਏ ਵੀ
ਹੂੰ।
ਪੀ ਲੈ ਪੀ ਲੈ।
ਕੁਛ ਉਹ ਲੈ ਲਿਆ ਜੀ ਕੁਛ ਉਹ ਲੈ ਲਿਆ ਕੁਛ ਉਹ ਲੈ ਉਹਨਾਂ 'ਚ ਪਤਾ ਨਹੀਂ ਲੱਗਦਾ।
ਹੁਣ
ਸਮਝ ਗਿਆ? ਉਹਨੂੰ ਤਾਂ ਹਜ਼ਾਰ ਹਜ਼ਾਰ ਰੁਪਏ ਨੂੰ ਕਹੀ ਜਾਣਾ ਮਾਰਨਾ ਇੱਕ ਨਸਤਾ
ਮੈਨੂੰ ਮੈਨੂੰ ਨਾ ਕਈ ਵਾਰ ਰੀਤ ਪਰ ਤਰਸ ਜਿਹਾ ਆਉਂਦਾ ਵਿਚਾਰੀ ਪਰ। ਹਾਂ ਇਹ ਮੰਗਦੀ ਆ ਦੁੱਧ ਜੀ ਰੀਤ ਹੁਣ। ਹਾਂ ਉਹ ਹੁਣ ਉਹ ਕਿਹੜਾ ਸਰੋਤ ਕਿਆ ਲੈ ਕੇ ਆਉਂਦਾ?
ਰੌਤ ਰਸੌਤ ਰਸੌਤ।
ਰਸਾਂ ਦਾ।
ਰਸਾਉਂਦ ਵੀ ਇਹ ਦੁੱਧ ਛੱਡ ਦੂਗੀ। ਹਾਂ ਚੱਲ।
ਪਰ ਤੁਹਾਡੇ ਜਿਹੜੇ ਤੁਹਾਡੇ ਮੈਂ ਤਾਂ ਸੁਣ ਸ਼ਰੀਫ ਹੈ ਨਾ ਨਿਆਣੇ ਤੇ ਟੱਚ ਕਰੀ ਐ।
ਨਾ ਠੀਕ ਹੈ ਫਿਰ।
ਅਣਿਆਣਾ ਬਹੂ ਦੂਰ ਲਾ ਦੇ ਮੇਰਾ।
ਹੁਣ ਇਹਦੇ ਪਰ ਇਹਦੇ ਪਰ ਤਰਸ ਨਹੀਂ ਆਉਂਦਾ ਤੈਨੂੰ ਆਹ ਦੇਖ ਹਲ ਆ ਕਿਆ ਕਰ
ਚੰਗਾ ਭਲਾ ਖਾਂਦੀ ਐ, ਚੰਗਾ ਭਲਾ ਪੀਂਦੀ ਐ, ਚੰਗਾ ਭਲਾ ਭੱਜਦੀ ਐ, ਚੰਗਾ ਭਲਾ ਲੜਦੀ ਐ।
ਹੁਣ ਹੋਰ ਕਿਆ ਚਾਹੀਦਾ?
ਹੋਰ ਕਿਆ?
ਖੜੀ ਹੋ, ਗੱਲ ਸੁਣ ਮੇਰੀ, ਬੰਦਿਆਂ ਮੰਗਣ ਖੜੀ ਹੋ ਖੜੀ ਹੋ।
ਅਲਾ ਖੜੀ ਵੀ ਆ ਦੇ ਆ ਕਿਹਦੀ ਆ? ਆ ਗੁੱਡੀ ਕਿਹਦੀ ਆ? ਮੈਨੂੰ ਇਹ ਦੱਸੋ ਪਹਿਲਾਂ ਆ ਕਿਹਦਾ ਕਾਕਾ?
ਇਹ ਹਾਂ ਇਹ ਦੇਖੀ ਆ ਤਾਂ ਹੈਗੀ ਆ ਜੀ ਸਾਡੀ ਜੈਸਮੀਨ।
ਹਾਂ। ਹਾਂ।
ਆ ਹੈਗੀ ਆ ਜੀ ਸਾਡੀ ਸ਼ੋਭੂ।
ਏ ਪਾਪਾ ਨੂੰ ਫੋਨ ਕਰ, ਪਾਪਾ ਨੂੰ ਫੋਨ ਕਰਕੇ ਕਹਿ ਵੀ ਪਾਪਾ ਆਉਂਦਾ ਹੋਇਆ ਜਲੇਬੀਆਂ ਲਿਆਈ।
ਆ ਦੇ ਕੰਨ।
ਹਾਂ ਛੁਬਰੇ ਤਾਂ ਐਡੇ ਐਡੇ ਕੰਨ ਮਾਰਾ ਛੁਬਰੀ ਤੇ ਥੱਪੜ ਆ ਤੇਰੇ ਛੱਪੜ ਮਾਰਾ ਛੁਬਰੀ ਤੇ ਹਾਂ ਥੱਪੜ ਮਾਰੇ।
ਆ ਦੇ ਤਾਂ ਕਹਿੰਦੀ ਦੀਦੀ ਆ।
ਹਾਂ ਹਾਂ ਹਾਂ। ਏ ਚੱਲ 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 ਬਾਪ ਕੋ ਚੱਲ ਆਪਣੇ ਬਾਪ ਕੋ ਚੱਲ ਚੱਲ ਚੱਲ।
ਹਾਏ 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 ਕਿਹਨੇ ਕਿਹਨੇ ਕੁੱਟਿਆ ਮੇਰੇ ਪੁੱਤ ਨੂੰ? ਹਾਏ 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 ਹਾਂ ਹਾਂ।
ਅੱਜ ਸਰਦਾਰ ਜੀ ਗਏ ਹੋਏ ਆ ਜੀ ਕਣਕ ਗਿਰਨ ਮੰਡੀ ਦੇ ਵਿੱਚ।
ਹਾਂ।
ਤੇ ਮੈਂ ਕਹਿੰਦੀ ਆ ਵੀ ਘਰੋਂ ਜਲੇਬੀਆਂ ਲਿਆਉਣਾ ਪਤਲੀਆਂ ਪਤਲੀਆਂ ਜੀ।
ਹਾਂ।
ਹਾਂ ਕੋਈ ਗੱਲ ਨਹੀਂ ਮਿੱਠਾ ਤਾਂ ਚਾਹੀਦਾ ਹੀ ਆ ਘਰ ਦੇ ਵਿੱਚ।
ਹਾਂ।
ਹੈ ਜਲੇਬੀਆਂ ਲਿਆਉਣਗੇ ਵੀਰ ਜੀ, ਕਰੀਏ ਫੋਨ।
ਹਾਂ। ਕਰ ਲਓ ਫੋਨ ਉਹਨਾਂ ਨੂੰ ਕਿਆ ਚੱਕਰ ਆ? ਹਾਂ।
ਉਹਨਾਂ ਨੇ ਤਾਂ ਲੈ ਆਉਣਾ ਵੈਸੇ, ਦੀਦੀ ਨੇ ਕਹਿਣਾ ਰਹਿਣ ਤੋਂ ਲਿਆ ਓਏ ਉਹਨਾਂ ਮਿੱਠਾ।
ਹੂੰ।
ਲੈ ਦੱਸ ਵਿੱਕੀ ਮੈਨੂੰ ਐ ਦੱਸੀ ਇਹ ਵੀ ਇਹ ਇਹ
ਸ਼ੂਗਰ ਆ ਵੀਰ ਜੀ ਨੂੰ।
ਬਾਈ ਨੂੰ ਬਾਈ ਨੂੰ ਸ਼ੂਗਰ ਕਰਕੇ ਕਰ।
ਕੋਈ ਉਹ ਗੱਲ ਤਾਂ ਮੈਂ ਮੈਨੂੰ ਰੋਕਣਾ ਵੀ
ਪੁੱਤ ਉਧਰ ਬਹਿ ਕੇ।
ਉਹੀ ਤਾਂ ਕਹਿਣੀ ਆ ਵੀ ਦੀਦੀ ਨੇ ਕਹਿਣਾ ਰਹਿਣ ਤੋਂ ਮਿੱਠੇ ਨੂੰ।
ਮੈਂ ਪਾਏ ਫੋਨ ਕਰ ਦਿੰਦੇ ਵੀ ਜਿਹੜੀ ਚੀਜ਼ ਪਵਾਉਂਗੇ ਤੁਸੀਂ ਉਹਦੇ ਵੱਲ ਦੇਖਿਓ।
ਅੱਖਾਂ ਬੰਦ ਕਰ ਲੈ।
ਉਹਨਾਂ ਨੇ ਤਾਂ ਪਤਾ ਪਵਾਉਂਦੇ ਪਵਾਉਂਦੇ ਹੀ ਖਾ ਲੈਣਾ ਹੈ।
ਮੈਂ ਤਾਂ ਆਏਂ
ਇਹ ਬਈ ਮੇਰੇ ਨਾ ਜਿੱਦਣ ਆਪਾਂ ਮਾਣੇ ਮਾਜਰੇ ਸਾਗ ਖਾਣ ਗਏ ਤੇ ਨਾ, ਓਏ ਮੈਨੂੰ ਉੱਥੇ ਵਾਲੀਆਂ ਉਹ ਜਲੇਬੀਆਂ ਰੋ ਟਿੱਕੀਆਂ ਬਹੁਤ ਯਾਰ
ਉਹ ਤਾਂ ਜਲੇਬੀਆਂ ਬਹੁਤ ਵਧੀਆ ਹੈ ਨਾ।
ਇਹ ਗਏ ਜੀ ਉੱਥੇ ਪ੍ਰਸਾਦਾ ਛਕਣ, ਰਾਸਤੇ 'ਚ ਟਿੱਕੀਆਂ ਖਾ ਲੀਆਂ ਥਲੀਆਂ,
ਟਿੱਕੀਆਂ ਵੀ।
ਜਲੇਬੀਆਂ।
ਜਲੇਬੀਆਂ ਤਾਂ ਮੈਂ ਖਾਧੀਆਂ, ਜਲੇਬੀਆਂ ਪੰਜ ਛੇ ਤਾਂ ਮੈਂ ਖੜਾ ਖੜਾ ਹੀ ਖਾ ਗਿਆ ਉੱਥੇ ਗਰਮ ਗਰਮ।
ਫੇਰ
ਓਏ ਉਹ ਟਿੱਕੀਆਂ ਖਾਣ ਕਹਿੰਦਾ
ਮੈਂ ਕਿਹਾ ਚੱਲ ਅੱਜ ਦੇ ਅੱਜ ਦੇਖੀ ਜਾਊਗੀ ਸ਼ੂਗਰ ਕਿੱਥੇ ਫਿਰ।
ਕਾਦੇ ਮੈਨੂੰ ਕਹਿੰਦਾ ਕਹਿੰਦਾ ਮਾਸੀ ਇਹ ਤੇ ਭਾਈ ਨਾ ਟਿੱਕੀਆਂ ਬਣਾਉਂਦਾ।
ਖੜਜਾ ਕਹਿੰਦੀ ਡੈਡੀ ਦੇ ਫੋਟੋ
ਮਾਸੀ ਨੇ ਜਦੇ ਮਾਸੀ ਨੇ ਡੈਡੀ ਦੇ ਬਟੂ 'ਚ ਮਾਸੀ ਦੀ ਤਾਂ ਜਦੇ ਜੀਭ ਬਾਹਰ ਨੂੰ ਆ ਜਾਂਦੀ ਗਿੱਟ ਦੀ।
ਆ
ਹਾਂ ਵੀ ਇਹ ਤਾਂ ਤਲਿਆ ਹੋਇਆ ਕਹਿ ਤਾ ਇਹਨੇ ਬ- ਕਰਨ ਦਾ ਬਹਾਨਾ ਚਾਹੀਦਾ ਬਸ, ਵੀ ਪਤਾ ਵੀ ਵੀ ਹੁਣ ਵਿੱਕੀ ਨੇ ਕੁਝ ਕਹਿਣਾ ਨਹੀਂ, ਕਰਨ ਦਾ ਨਾਂ ਲੈਤਾ।
ਆ ਦੇਖੋ ਚੁੰਝ ਮਾਰਨੀ ਨੇ ਜੇ ਹੁਣ ਕਿਹਾ ਮੇਰੇ ਪਰ ਲੱਭ ਕੁਛ ਵੀ।
ਵੈਸੇ ਤਾਂ ਕਰ ਨਿਆਣਿਆਂ ਦਾ ਸਮਾਂ ਬਹੁਤ ਚੇਂਜ ਹੋ ਗਿਆ। ਅਸੀਂ ਨਾ ਉਹੀ ਜਿਹੜੇ ਪੋਤੜਿਆਂ ਦੇ ਨਾਲੇ ਟਾਈਮ ਕੱਟ ਲਿਆ ਸੀ ਤਾਂ ਪੋਤੜੇ ਹੁੰਦੇ ਤੇ।
ਇਹ ਆਪਾਂ ਤਾਂ ਨਾ ਮਿੱਟੀ ਦੇ ਭਾਂਡੇ ਬਣਾ ਬਣਾ ਕੇ ਹੀ, ਕਦੇ ਮਿੱਟੀ ਦੀ ਕੁਰਸੀ ਬਣਾ ਲੈਣੀ, ਕਦੇ ਮਿੱਟੀ ਦੀ ਕੋਈ ਕੌਲੀ ਗਲਾਸ, ਉਹਦੇ
ਹਾਂ।
ਘਰ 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 ਬਣਾ ਲੈਣਾ ਮਿੱਟੀ ਦਾ।
ਵਿੱਚ ਨਿੰਮ ਕੁੱਟੀ ਜਾਂਦੇ ਤੇ
ਆ ਜਿਹੜੇ ਦੀਵੇ ਹੁੰਦੇ ਤੇ ਦੀਵੇ
ਹੂੰ।
ਇਹਨਾਂ ਦਾ ਬਹੁਤ ਕੱਢਿਆ।
ਇਹਨਾਂ ਨਾਲੇ ਬਹੁਤ ਖੇਲੇ।
ਸੋਫੇ ਵੀ ਬਣਾ, ਇੱਕ ਦਿਨ ਮਿੱਟੀ ਲਿਆ ਕੇ ਬਣਾਈਏ ਸਾਰੇ ਭਾਂਡੇ।
ਉਹ ਅਹ ਦੀਵੇ ਵਿੱਚ ਆ ਕੇ ਕਹਿਣਾ।
ਹਾਂ ਇਹ ਕਰੂਗੀ ਜੀ ਘੁਮਾਰਾਂ ਵਾਲਾ ਕੰਮ ਫੇਲ ਕਰ ਦੂਗੀ ਜੇ ਭਾਂਡੇ ਲੱਗੀ ਬਣਾਉਣ ਮੈਂ ਤਾਂ ਜਦੇ ਚੱਕ ਲਿਆ ਕੇ ਰੱਖ ਦੇਣਾ ਇੱਕ ਥੱਲੇ ਵੀ ਬਣਾਓ ਕਰੋ ਇੰਜੋਏ।
ਤਾਂ ਕੋਈ
ਆਪਣਾ ਬਚਪਨ ਯਾਦ ਕਰਨ ਲਈ ਬੰਦਾ ਬਹੁਤ ਕੁਛ ਕਰਦਾ।
ਹੂੰ।
ਬਚਪਨ ਬਚਪਨ ਜਦੋਂ
ਬਚਪਨ 'ਚ ਮੈਂ ਆਪਣੇ ਮਿੱਟੀ ਵਾਲੇ ਭਾਂਡਿਆਂ ਨਾਲ ਖੇਡੀ ਤਾਂ ਮੈਂ ਕਹਿੰਦੀ ਵੀ ਮੈਂ ਬਣਾ ਸਕਦੀ
ਹਾਂ। ਹਾਂ ਤੂੰ ਤਾਂ ਬਹੁਤ ਕੁਝ ਬਣਾ ਸਕਦੀ ਹੈ ਵੀ ਬਾਕੀ ਇਹ ਮੰਨਣ ਯੋਗ ਮੰਨਣ ਯੋਗ ਗੱਲ ਆ ਜੀ।
ਆ ਕੋਕੇ ਜ਼ਿਆਦਾ ਹੋ ਰਿਹਾ ਜੀ ਹੁਣ ਫੇਰ ਕਹਿ ਦਿੰਦੇ ਆ। ਸਾਰੇ ਸਾਰੇ ਕਮੈਂਟ ਕਰਕੇ ਕਹਿੰਦੇ ਸੰਦੀਪ ਨੂੰ ਬੋਲਣ ਦਾ ਨਹੀਂ ਪਤਾ ਲੱਗਦਾ। ਸੰਦੀਪ ਉਂਗਲੀਆਂ ਤੋੜਦੀ ਹਰੇਕ ਵੀਡੀਓ 'ਚ। ਐ ਨਹੀਂ ਪਤਾ ਵੀ ਵਿੱਕੀ ਖੁੰਦਰਾਂ ਛੇੜਦਾ। ਉਹ ਕਿਸੇ ਨੂੰ ਨਹੀਂ ਦਿਖਦਾ। ਵਿੱਕੀ ਦੇ ਖਿਲਾਫ ਕਮੈਂਟ ਕਿਸੇ ਨੂੰ ਨਹੀਂ ਆਉਂਦਾ। ਸੰਦੀਪ ਔਰ ਰੀਤ ਦੇ ਖਿਲਾਫ ਕਮੈਂਟ ਬਹੁਤ ਆਉਣ ਲੱਗ ਗਏ।
ਉਹ ਵਿੱਕੀ ਦਾ ਪਤਾ ਵਿਚਾਰੇ ਨੇ ਤਾਂ ਨਹੀਂ ਕੁਛ ਕਹਿੰਦੇ ਹੈਗੇ ਉਹਦੀ ਉਂਗਲੀ ਦੁਖਦੀ ਹੁੰਦੀ ਹੈ।
ਹਾਂ।
ਉਂਗਲੀ ਦੁਖਦੀ ਨਹੀਂ ਹੁੰਦੀ ਇੰਨੀ, ਜਿੰਨਾ ਮੂੰਹ ਦਾ ਸਟਾਈਲ ਹੋ ਜਾਂਦਾ।
ਚੱਲ ਰੱਖਿਆ ਨੂੰ ਪੁੱਤ ਉੱਥੇ ਹੀ ਰੱਖਿਆ।
ਉਹਦੇ ਵਿਚਾਰੇ ਦੀ ਉਂਗਲੀ ਦੁਖਦੀ ਹੈ ਤਾਂ ਕਰਕੇ ਨੀ ਕੁਛ ਕਹਿੰਦੇ।
ਮੈਂ ਵੀ ਹੁਣ ਮੂੰਹ ਦਾ ਸਟਾਈਲ ਬਣਾਇਆ ਕਰਨਾ ਜਦੋਂ ਕੋਈ ਗੱਲ ਕਰੂ।
ਉੱਥੇ ਹੀ ਰੱਖਿਆ ਜਾ ਇਹਨੂੰ। ਉੱਥੇ ਹੀ ਰੱਖਿਆ ਜਾ। ਜਾ ਰੱਖਿਆ ਉੱਥੇ। ਕਿਆ ਇੱਕ ਓੰਕਾਰ ਇੱਕ ਓੰਕਾਰ ਪੁੱਤ।
ਹੁਣ ਇਹਨੂੰ ਵੀ ਦੱਸ ਅਸੀਂ ਕਿੱਥੇ ਛੱਡਦੀ ਹੈ ਇਹ ਤਾਂ ਰੌਲਾ ਪਾਉਣਾ ਹੀ ਪਾਉਣਾ।
ਕਿਹਨੂੰ ਵੀ ਉਹ ਲੈ ਉਹ ਕੋਈ ਨਹੀਂ ਨਿਆਣਿਆਂ ਦਾ ਕਿਆ ਨਿਆਣਿਆਂ ਨਾਲ ਰੌਣਕਾਂ ਘਰ 'ਚ।
ਕੋਈ ਨਹੀਂ ਨਿਆਣਾ ਤਾਂ ਤੂੰ ਵੀ ਹੱਦ ਆ, ਹੁਣ ਨਿਆਣੇ ਬਾਹਰ ਅੰਦਰ ਬੰਦ ਕਰਦੀ ਹੈ ਜਿੰਦੇ ਤੇ।
ਜੇ ਕਿਸੇ ਵੀਰ ਭੈਣ ਨੂੰ ਕਿਸੇ ਨੂੰ ਅਹ ਨਿਆਣੇ ਦਾ ਭਾਈ ਨਹੀਂ ਚੰਗਾ ਲੱਗਿਆ ਰੌਲਾ ਗੋਲਾ ਵਿੱਚ ਫਿਰ ਇਹਦਾ ਮਤਲਬ ਇਹ ਥੋੜ੍ਹਾ ਵੀ ਆਪਾਂ ਜਵਾਕ ਕਿਤੇ ਉਹਨੂੰ ਕਰ ਦੇਣਾ।
ਹਾਂ।
ਹਾਂ ਪੁੱਤ ਹਾਂ।
ਹਾਂ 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 ਹਾਂ।
ਹਾਂ ਇਹ ਕਿਹਨੂੰ ਮਿਲਿਆ ਵਾ ਪੁੱਤ ਨਾਮ ਇਹ? ਤੈਨੂੰ ਮਿਲਿਆ ਵਾ? ਹੈਂ?
ਪਾਪਾ ਪਾਪਾ ਦਾ।
ਉਹ ਇੱਧਰ ਦੇਖ ਕੇ ਇੱਧਰ ਨੂੰ ਇੱਧਰ ਨੂੰ ਵੇਖ ਕੇ ਸਤਿ ਸ਼੍ਰੀ ਅਕਾਲ ਤਾਂ ਬਾਦੇ ਫਿਰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤਾਂ ਬਾਦੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਹੋਰ ਕਾ ਕਿਆ ਹਾਲ?
ਹਾਂਜੀ
ਪੁੱਛੀ ਕਾ ਕਿਆ ਹਾਲ ਹੈ ਜੀ ਤੁਹਾਡਾ? ਆਹੋ ਆਹੋ ਕਰੀਮ ਕਰੂਮ ਨਹੀਂ ਲਾਉਣੀ ਹੈਗੀ। ਨਾ। ਨਹੀਂ ਕਿੱਕਣਾ ਲਾਉਣੀ? ਕਿ- ਕਿੱਕਣਾ ਕਿੱਥੇ ਲਾਉਂਦੇ ਹੁੰਦੇ ਆ? ਕਿੱਥੇ ਲਾਉਣੀ ਹੈ
ਅੱਜ ਕੱਲ੍ਹ ਦਾ ਨਿਆਣੇ ਦਾ ਬਹੁਤ ਤੇਜ਼ ਆ।
ਇਹ ਸਾਰੀਆਂ ਗੱਲਾਂ ਨੋਟ ਕਰਦੀ ਜੀ ਕਿਆ ਕਿਆ ਕਰ ਹਾਂ?
ਇਹ ਨਾ ਆਪਣੀ ਕਰੀਮ ਨਹੀਂ ਲਾਉਂਦੀ।
ਹਾਂ।
ਜੇ ਇੱਥੇ ਕੋਈ ਸ਼ੀਸ਼ੇ ਮੂਹਰੇ ਖੜ ਕੇ ਉਹ ਦੇਖੂਗੀ ਵੀ ਇਹ ਆਹ ਚੀਜ਼ ਲਾਉਂਦੀ ਆ, ਉਹੀ ਲਾਉਣੀ ਆ ਮੈਂ।
ਉਹ ਪਰ ਇਹਨੂੰ ਆਏ ਵੀ ਉਹ ਬੜੇ ਲਾਉਣੀ ਇਹ ਵੀ ਮੈਂ ਲਾਉਣੀ ਆ।
ਹਾਂ, ਆਪਣੀ ਚੀਜ਼ ਨਹੀਂ ਲਵਾਉਂਦੀ, ਲਵਾਉਣ ਲੱਗ ਜਾਂਦੀ ਆਪਣੀ ਕਰੀਮ ਨੂੰ ਤਾਂ ਮੇਰੇ ਨੂੰ ਕਹਿ ਦਿੰਦੀ ਮਿਲਾਏ ਨਾ ਮੇਰੇ।
ਇਹ ਹੈ ਨਾ ਹਾਂ।
ਇਹ ਤਾਂ ਚੱਲ ਜਵਾਕ ਨਾ।
ਬਸ।
ਅੱਜ ਕੱਲ ਦੇ ਜਵਾਕ ਹੈਗੇ ਕੰਪਿਊਟਰ ਦਿਮਾਗ ਆ ਪੁੱਤ। ਹਾਂ ਦੇਖ ਦੇਖ।
ਨਹੀਂ ਹੁਣ ਤੁਸੀਂ ਰਾਤ ਜਿਹੜਾ ਮੈਚ ਦੇਖਦੇ ਜੋ ਕੌਣ ਜਿੱਤਿਆ?
ਹਾਲੇ ਤਾਂ ਚੱਲਣਾ ਮੈਚ। ਆਈਪੀਐਲ ਚੱਲਦਾ ਜੀ ਮੈਂ ਆਈਪੀਐਲ ਦੇ ਵਿੱਚ ਥੋੜਾ ਜਿਹਾ ਅਹ, ਪੰਜਾਬ ਦਾ ਮੈਚ ਦੇਖਦੇ ਦੇਖਦੇ ਨੇ ਰਾਤ 2:30 ਤਿੰਨ ਵਜੇ ਤੇ। ਬਾ ਮੈਨੂੰ ਤਾਂ ਉਹਦੇ ਮਿਹਣੇ ਉਹ ਮਿਹਣੇ ਉਹ ਮਿਹਣੇ।
ਆਹ ਗੱਲ ਸੁਣੋ, ਓਹੋ, ਉਹ ਸੁਣੋ, ਲੈ ਸਾਰੇ ਹੱਸਣਗੇ। ਅਸੀਂ ਤਾਂ ਮੈਂ ਅਸੀਂ ਯਾਰ ਮੈਂ ਤਾਂ ਰੀਤ ਨੇ ਸੌਣਾ ਹੀ ਆ। ਉਹ ਇੱਕ ਅੱਧਾ ਮੱਛਰ ਕਵਰਦਾ ਜਾਂ ਗੇਟ ਖੋਲਦੇ ਮੱਛਰ ਵੜ ਜਾਂਦਾ ਨਾ, ਉਹ ਮਸ਼ੀਨ ਜੀ ਵੀ ਨਹੀਂ ਰਾਤ ਚੱਲੀ। ਉਹ ਮੱਛਰ ਕਿਤੇ ਬਹਿ ਗਿਆ ਰੀਤ ਦੀ ਗੱਲ ਤੇ, ਪਹਿਲਾਂ ਤਾਂ ਰੀਤ ਠਾਲਤੀ, ਫਿਰ ਮੇਰੀ ਇੱਥੇ ਗੱਲ ਤੇ ਬਹਿ ਗਿਆ। ਤਾਂ ਦੇਖ ਐ ਕਰੇ, ਮੈਂ ਕਿਹਾ ਇਹਨੂੰ ਕੀ ਹੋ ਗਈ ਅੱਧੀ ਰਾਤ ਮੇਰੇ ਥੱਪੜ ਮਾਰ।
ਹੌਲੀ ਤਾਂ ਬੋਲ ਲੈ।
ਉਹ ਨਹੀਂ ਪਤਾ ਕਿਆ ਕਰ ਉਹ ਕੋਈ ਗੱਲ ਯਾਦ ਆ ਗਈ ਹੋਣੀ ਹੈ ਕਿ ਮੈਂ ਬਦਲ ਦਿੰਦਾ।
ਮੈਂ ਕਿਹਾ ਮੈਂ ਕਿਹਾ ਤੁਹਾਨੂੰ ਕਿਆ ਹੋ ਗਿਆ? ਮੈਂ ਕਿਆ ਹੋ ਗਿਆ ਸੌ ਜਾਣ ਦੇ। ਕਿਤੇ ਮੇਰੀ ਐਸੀ ਨੀਂਦ ਖੁੰਝੀ ਮੈਨੂੰ ਸਾਢੇ ਤਿੰਨ ਨੀਂਦ ਆਈ ਆ ਕੇ।
ਰੀਤ।
ਫੇਰ ਮੇਰੀ ਸਵੇਰੇ ਤਾਂ ਹੀ ਇੰਨੀ ਬਾਂਹ ਦੁਖੀ।
ਨਹੀਂ। ਮੱਛਰ ਦਾ ਤਾਂ ਇਹਨੂੰ ਬਹਾਨਾ ਥਾ। ਕੋਈ ਗੱਲ ਯਾਦ ਆ ਗਈ ਤੇ ਵੀ ਮੇਰੀ ਉਂਗਲੀ ਦੁਖਦੀ ਹੋਣੀ ਆ ਤਾਂ।
ਲੈ ਤੂੰ ਕਾਹਦੇ ਚੀਕਾਂ ਮਾਰਦੀ ਕਿਆ ਹੋਇਆ? ਆ ਮੈਂ ਕਹਦੀ ਆਹੀ ਦਿਖਾ ਆਹੀ ਦਿਖਾਈ ਹੋ ਗਈ।
ਇਹ ਕਹਿੰਦੀ ਮੇਰੀਆਂ ਗੱਲਾਂ ਸੁਣੀ ਜਾਓ।
ਇਹ ਬੇਬੇ ਨਾਲ ਵੀ ਐਂ ਕਰਦੇ ਆ, ਬੇਬੇ ਆ ਜਾਂਦੀ ਆ ਵੀ ਬਸ ਤੂੰ ਮੇਰੇ ਨਾਲ ਗੱਲ ਕਰੇ ਨਾ ਨਾਲ ਨਾ ਗੱਲ ਕਰ।
ਅਹ ਬੇਬੇ ਬੇਬੇ ਦੀ ਲਾਡਲੀ ਹੈ ਬੇਬੇ।
ਵਧੀਆ ਵਧੀਆ।
ਹਾਂ ਹਾਂ ਇਹ ਪੁੱਤ ਇੱਕ ਓੰਕਾਰ ਖੰਡਾ।
ਇਹ ਐ ਕਹਿੰਦੀ ਕਿ ਪਾਪਾ ਦੀ ਫੋਟੋ ਵਿੱਚ।
ਪਾਪਾ ਦੀ ਫੋਟੋ ਨਹੀਂ ਹੈਗੀ ਪੁੱਤ।
ਦੀਦੀ ਪਾਪਾ ਦੀ ਫੋਟੋ ਚੱਕ ਲੈ ਕੇ ਭੱਜ ਕੇ। ਜਾ ਫੋਟੋ ਚੱਕ ਲੈ ਕੇ ਪਾਪਾ ਦੀ ਉਹਦੇ ਪਈ ਉਹਦੇ ਪਈ।
ਪਾਪਾ ਦੀ ਫੋਟੋ ਕਿੱਥੇ ਹੈ ਹੈਂ ਕਿੱਥੇ ਕਿੱਥੇ ਕਿੱਥੇ?
ਜੋ ਚੱਕ ਲੈ ਕੇ ਆਹ ਤੇ ਗਿਰੀ ਵੀ। ਨਹੀਂ ਗਿਰੀ ਕੱਢ ਕੇ ਬਟੂਆ ਚ ਪਾਪਾ ਦੇ ਉੱਦਾਂ।
ਚੱਲ ਇਹਦਾ ਲਾਤੀ ਕੰਮ।
ਆਪ ਦੇ ਪਈ।
ਇਹਨਾਂ ਨੇ ਕਿਹੜਾ ਤੁਸੀਂ ਕਿਹੜਾ ਚੱਕ ਕੇ ਟਿਕਾਣੇ ਰੱਖੀ ਉਹ ਔਕਣੀ ਰੁਲਦੀ ਜਿੱਥੇ ਪਈ ਤੀ।
ਇੱਥੇ ਰੱਖੀ ਤੀ ਬੈੱਡ ਤੇ।
ਹਾਂ।
ਫੇਰ ਜੱਫੀ ਪਾ ਕੇ ਫੇਰ ਚੱਕ ਲਈ।
ਹਾਂ ਲੈ ਆਈ।
ਐਵੇਂ ਹੀ ਕਰਨ ਦੀ ਫੋਟੋ ਨੀ ਚੱਕੀ ਗਈ ਚਾਰ ਪੰਜ ਦਿਨ ਜੱਫੀ ਪਾ ਕੇ।
ਹਾਂ ਦਿਖਾਈ ਪਾਪਾ ਦੀ ਫੋਟੋ ਕਿੱਥੇ ਹੈ? ਕਿੱਥੇ ਹੈ ਪਾਪਾ ਦੀ? ਇੱਧਰ ਨਹੀਂ ਸਿੱਧੀ ਜੀ ਸਿੱਧੀ ਜੀ ਕਰਕੇ ਦਿਖਾ ਦੇ ਸਿੱਧੀ ਜੀ ਕਰਕੇ ਦਿਖਾਈ। ਇਹ ਆ ਦੇਖੋ ਜੀ ਪਾਪਾ ਦੀ ਫੋਟੋ ਪੁੱਠਾ ਦਿਖਾਤਾ ਪਾਪਾ ਨੂੰ ਐਂ ਦਿਖਾ ਸਿੱਧਾ ਕਰਕੇ।
ਪੁੱਠਾ ਦਿਖਾ ਦਾ ਪਾਪਾ।
ਇਹ ਆਏ ਜੀ। ਚਲ ਚਲੋ ਕੋਈ ਫਤਿਹ ਵੀ ਬੁਲਾ ਲਓ।
ਹਾਂ ਐ ਆਪਣਾ ਵਜਨ ਘੱਟ ਜਾਣਾ।
ਕਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਹ ਜੋ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਚਲੋ ਕਰ ਦੋ ਜੀ ਬਾਏ ਬਾਏ ਕਹਿ ਕਹਿ ਕਿਸੇ ਅਗਲੀ ਵੀ- ਕਹਿ ਅਗਲੀ ਵੀਡੀਓ 'ਚ ਮਿਲੂਗਾ ਜੀ। ਕਹਦੇ ਕਹਦੇ ਕਹ ਅਗਲੀ ਵੀਡੀਓ 'ਚ ਮਿਲੂਗਾ ਜੀ। ਕਾਕਾ ਕਿੱਥੇ ਆ? ਹੈਂ? ਤੂੰ ਪੜਨ ਗਿਆ ਹਾਂ? ਤੂੰ ਵੀ ਸਕੂਲ ਜਾਊਂਗੀ ਪੜਨ? ਗਈ ਤੀ ਦੀਦੀ ਨਾਲ ਪੜਨ ਅੱਜ? ਹੈਂ?
ਹਾਂਜੀ ਗਈ ਦਾ ਆ ਕਿਆ ਹੁੰਦਾ?
ਪੜਨ ਗਈ ਤੀ? ਹਾਂਜੀ। ਚੱਲ ਇੱਕ ਸੁੱਖੋ ਨੂੰ ਹਾਕ ਮਾਰ ਦੇ ਫਿਰ। ਇੱਕ ਸੰਦੀਪ ਨੂੰ ਵੀ ਹਾਕ ਮਾਰ ਦੇ।
ਮੰਮੀ ਕਹਿਣਾ ਆ ਜਾ ਮੈਂ ਦੱਸਦੀ ਤੈਨੂੰ ਕੌਣ
ਇੱਕ ਇੱਕ ਮਾਰ ਦੇ ਕਰਨਵੀਰ ਨੂੰ ਹਾਕ। ਨਾ ਕਰਨਵੀਰ ਨੂੰ ਨਹੀਂ ਮਾਰ। ਚੱਲ ਇੱਕ ਜੈਸਮੀਨ ਦੀਦੀ ਨੂੰ ਹਾਕ ਮਾਰ ਦੇ।
ਕੰਨ ਬੜਾ
ਕਹ ਜੈਸਮੀਨ ਕਹਦੇ ਕਹਦੇ ਜੈਸਮੀਨ ਨਾ।
ਉਹ ਭੁੱਲ ਗਿਆ।
ਲੈ।
ਬੜਿਆਂ ਨੂੰ ਨਹੀਂ ਕਹਿਣਾ ਕੁਛ ਵੀ।
ਚਲੋ ਠੀਕ ਹੈ ਜੀ ਮਿਲਦੇ ਕਿਸੇ ਅਗਲੇ ਵੀਡੀਓ 'ਚ। ਅਹ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
ਬਾਏ ਬਾਏ
ਤੇ ਜਿਹਦੇ ਦੀਆਂ ਆਪਣੀਆਂ ਬਚਪਨ ਵਾਲੀਆਂ ਗੇਮਾਂ ਅੱਜ- ਅੱਜ ਦੱਸਿਓ ਜਰੂਰ ਵੀ ਮਿੱਟੀ ਨਾਲ ਕੌਣ ਖੇਲਿਆ ਤਾਂ।
ਹੂੰ।
ਪੋਤੜੇ ਵਾਲੀ ਗੱਲ ਵਿੱਚੇ ਰਹਿ ਗਈ ਅਸੀਂ ਤਾਂ ਪੋਤੜਿਆਂ ਹਾਂ ਸ- ਅਸੀਂ ਤਾਂ ਪੋਤੜਿਆਂ 'ਚ ਟਾਈਮ ਕੱਢ ਤੇ ਮੈਂ ਇੱਕ ਦਿਨ
ਕਿਹਨੇ ਕਿਹਨੇ ਘਰ ਬਣਾਏ ਤੇ ਮਿੱਟੀ ਨਾਲ?
ਰੇਤੇ ਦੀਆਂ ਕੋਠੀਆਂ ਕਿੰਨੀਆਂ ਬਣਦੀਆਂ ਹੁੰਦੀਆਂ
ਗਲਾਸ।
ਗਲਾਸ ਪਤਾ ਨਹੀਂ ਕਿਆ ਕਿਆ
ਗਲਾਸ ਦੇ ਵਿੱਚ ਨਾ ਮ- ਰੇਤਾ ਪਾ ਲੈਣਾ ਉਹ ਐ ਮੁੱਦਾ ਮਾਰ ਦੇਣਾ ਵੀ ਗਲਾਸ ਬਣ ਗਿਆ।
ਰੇਤੇ 'ਚ ਗਲਾਸ 'ਚ ਰੇਤਾ ਪਾ ਕੇ। ਫੇਰ ਉਹ ਕੋਠੀ ਤੇ ਨਾ ਐਂ ਰੱਖ ਕੇ ਪੈਰ ਨਾਲ ਇੰਨੀ ਵਧੀਆ ਬਣ ਜਾਂਦੀ ਹੁੰਦੀ ਤੀ।
ਹੂੰ। ਹੂੰ।
ਹੂੰ।
ਯਾਦਾਂ ਜਿਹੀਆਂ ਯਾਦ ਆਉਣ ਲੱਗ ਗਈਆਂ ਬਣਾਉਣਾ ਪਾਣੀ ਮੈਨੂੰ ਲੱਗਦਾ ਮਿੱਟੀ ਦੇ ਭਾਂਡੇ।
ਵੈਸੇ ਇੱਕ ਗੱਲ ਤੀ ਉਹ ਸਾਰੀਆਂ ਖੇਡਾਂ ਅ, ਜਦੇ ਸੀਗੀਆਂ ਹੁਣ ਤਾਂ ਬੱਚੇ ਜ਼ਿਆਦਾਤਰ ਗੇਮਾਂ ਇਹਦੇ ਵਿੱਚ ਨਾ ਬਿਜੀ ਹੋ ਗਏ ਫੋਨਾਂ 'ਚ।
ਹੂੰ।
ਫੋਨਾਂ 'ਚ ਆ ਕੁਛ ਜਿਹੜੇ ਮਹਿੰਗੇ ਮਹਿੰਗਾ ਨਿਆਣੇ ਚ ਦੁਕਾਨਾਂ 'ਚ ਜਾ ਕੇ ਰੌਲਾ।
ਫੋਨਾਂ 'ਚ ਬਸ ਜ਼ਿਆਦਾ ਹੋ ਗਿਆ।
ਨੇ ਇਹ ਚੀਜ਼ਾਂ ਨੇ ਪੱਟੇ ਵੇ।
ਉਹ ਤਾਂ ਗੱਲ ਵੱਖਰੀ ਆ ਉਹ ਉੱਥੇ ਜਾ ਕੇ ਹੋ ਜਾਣਾ ਪਰ ਘਰ ਦੀ ਗੱਲ ਆ ਨਾ ਜਿਹੜੇ ਘਰਾਂ ਦੇ ਵਿੱਚ ਖੇਲਦੇ ਤੇ ਜਦ ਚੀਜ਼ ਲੈਣ ਨੂੰ ਜਦ ਵੀ ਲੈਣੇ ਉਹ ਜਿੱਦ ਕਰਦੇ ਤੇ ਚੱਲ ਮੰਨੀ ਬਈ ਜਦ ਹੁਣ ਘਰ ਆ ਕੇ ਸਕੂਲ ਤੇ ਖੇਲਣਾ ਉਹਦੀ ਗੱਲ ਕੁਛ ਰਹੀ ਓ ਨਹੀਂ ਫੋਨ ਜ਼ਿਆਦਾ ਹੋ ਗਏ।
ਹੂੰ।
ਕੁਛ ਨਾ ਘਰ ਘਰ ਚ
ਟੈਬ ਕਾਰਟੂਨ।
ਹਾਂ।
ਨਿਆਣਾ ਵੀ ਇੱਕ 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 ਦੋ ਦੋ ਹੋ ਗਿਆ।
ਹੂੰ।
ਜਦ ਕਿਹੜੇ ਕਿਹੜੇ ਕਾਰਟੂਨ ਹੁੰਦੇ ਤੇ ਜਾਂ ਡੀਡੀ 1 ਡੀਡੀ 2 ਜਲੰਧਰ ਬਾਏ ਦੋ ਤਿੰਨ ਕੁ ਚੈਨਲ ਹੁੰਦੇ ਤੇ।
ਸਹੀ ਗੱਲ ਆ। ਐਤਵਾਰ ਦਾ।
ਇੱਕ ਪੀ ਇੱਕ ਪੀਕਾਚੂ ਕਿੰਨਾ ਚੱਲਦਾ ਹੁੰਦਾ ਤਾ।
ਪੀਕਾਚੂ ਕਿਹੜਾ ਹੋ ਗਿਆ ਸਾਲਾ?
ਉਹੀ ਕਿਹੜੇ ਟਾਈਮ
ਤੁਹਾਡੇ ਟਾਈਮ ਨਹੀਂ ਤਾਂ ਮੈਂ ਦੇਖਿਆ ਪੀਕਾਚੂ ਨਾਟਕ।
ਹਾਂ, ਅਸੀਂ ਤਾਂ ਬਾਅਦ ਚ ਅਸੀਂ ਜੰਮੇ ਅਸੀਂ ਜੰਮੇ ਜੀ ਲੇਟ, ਇਹ ਜੰਮੀ ਵੀ
ਤੁਹਾਡੇ
ਪਹਿਲਾ ਜੰਮਦੇ ਤੇ
ਪਹਿਲਾਂ।
ਕਹਿੰਦੇ ਤੁਹਾਡੇ ਟਾਈਮ ਚ ਨਹੀਂ ਤਾਂ ਕੀ?
ਪੀਕਾਚੂ ਮੈਂ ਦੇਖਿਆ ਇੱਕ ਟੌਮ ਐਂਡ ਜੈਰੀ।
ਆ ਤਾਂ ਉਹ ਤਾਂ ਹੁਣ ਵੀ ਚੱਲਦੇ ਆ। ਨਹੀਂ
ਜਦ ਤਾਂ ਉਹ ਵਧੀਆ ਹੁੰਦੇ ਤੇ।
ਅਸੀਂ ਨਹੀਂ।
ਜਦ ਜਦ ਤਾਂ ਮੇਨ ਹੁੰਦਾ ਤਾ ਜੀ, ਇੱਕ ਲਸ਼ਕਾਰਾ ਹੁੰਦਾ ਤਾ,
ਇੱਕ ਸ਼ਕਤੀਮਾਨ।
ਹਾਂ।
ਇੱਕ ਇੱਕ ਸ਼ਕਤੀਮਾਨ ਹੁੰਦਾ ਤਾ, ਇੱਕ ਤੁਹਾਡਾ ਅਲਫ ਲੈਲਾ, ਲਿਫ ਲਿਫ ਲੈਲਾ।
ਲਿਫ ਲਿਫ ਲੈਲਾ।
ਇਹ ਕਿਹੜਾ ਲਿਫ ਲਿਫ ਲੈਲਾ?
ਆਤਮਾ ਨਾਟਕ ਵੀ ਹੁੰਦਾ ਤਾ।
ਨਹੀਂ ਐਤਵਾਰ ਦਾ ਇੰਤਜ਼ਾਰ ਹੁੰਦਾ ਤਾਂ ਵੀ ਅੱਜ ਰਮੈਣ ਆਉਣੀ ਆ।
ਰੰਗੋਲੀ ਰੰਗੋਲੀ ਦੇਖਣੀ ਸਵੇਰੇ 7 ਵਜੇ ਵਾਲੀ, ਫਿਲਮਾਂ ਤੇ ਗਾਣੇ।
ਹਾਂ 7 ਵਜੇ।
ਇੱਕ ਸ਼ਨੀਵਾਰ ਨੂੰ, ਐਤਵਾਰ ਨੂੰ ਫਿਲਮ ਆਉਂਦੀ ਹੁੰਦੀ ਸੀ, ਹੁਣ ਤਾਂ ਕੋਈ ਹਿਸਾਬ ਹੀ ਨਹੀਂ ਹੈਗਾ ਵੀ ਕਿੰਨੀਆਂ ਕੁ ਫਿਲਮਾਂ ਆਉਂਦੀਆਂ, ਕਿੰਨੀਆਂ ਕੁ ਜਾਂਦੀਆਂ, ਪਤਾ ਹੀ ਨਹੀਂ ਲੱਗਦਾ ਹੈਗਾ।
4 ਵਜੇ ਆਉਂਦੀ ਹੁੰਦੀ ਸੀ। ਹਾਂ ਐਤਵਾਰ ਨੂੰ ਆਏ ਹੁੰਦਾ ਤੇ ਫਟਾਫਟ ਕੰਮ ਕਰ ਲਈਏ ਫਿਲਮ ਆਉਣੀ ਆ।
ਚਲੋ ਹਾਂ
ਬਈ ਮੈਂ ਨਾ ਜਿਹੜੀ ਸੋਲਜਰ ਫਿਲਮ ਨੀ ਮੈਂ ਨਾ ਰਾਤ ਦੇ 10 ਵਜੇ ਉਹ ਆ ਗਈ ਜਦ ਤਾਂ ਛੋਟਾ ਜਿਹਾ ਟੀਵੀ ਹੁੰਦੇ ਤੇ।
ਹੂੰ ਹਾਂ,
ਬਈ ਤਾਂ ਡੈਡੀ ਦੇ ਸਾਡੇ ਤੇ ਲੱਗੀ ਉਹ ਡੈਡੀ ਦਾ ਟੇਪ ਬੰਦ ਕਰੋ। ਟੀਵੀ ਬੰਦ ਕਰਨ ਜੀ ਕਰੇ। ਹੈ? ਮੈਂ ਕਿਹਾ ਮੈਂ ਤਾਂ ਫਿਲਮ ਦੇਖਣੀ ਆ। ਮੰਮੀ ਨੇ ਸਾਡੀ ਨੇ ਲਾਤੀ। ਅਸੀਂ ਨਾ ਰਜਾਈ ਚ ਨੂੰ ਐ ਮੂੰਹ ਕਰ ਕਰਕੇ ਫਿਲਮ ਦੇਖਦੇ ਤੇ।
ਉਹ ਵੀ ਟਾਈਮ ਦਾ ਅਸੀਂ ਵੀ ਅਲਫ ਲੈਲਾ ਦੇਖਣ ਨੂੰ ਤਰਸਦੇ ਹੁੰਦੇ ਤੇ ਪਾਪਾ ਜੀ ਸਾਡਾ ਟੀਵੀ ਬੰਦ ਕਰ ਦਿੰਦੇ ਵੀ ਸਕੂਲ ਜਾਣਾ ਸਵੇਰੇ ਹੈਂ, ਪਰ ਅਸੀਂ ਅਲਫ ਲੈਲਾ ਦੇਖਣੀ ਹੁੰਦੀ ਸੀ ਜਾਂ ਐ ਅਰਦਾਸਾਂ ਕਰੀ ਜਾਂਦੇ ਮਨ 'ਚ ਵੀ ਪਾਪਾ ਜੀ ਸੌਂ ਜਾਵੇ, ਅਸੀਂ ਘੱਟ ਬਾਅਦ ਚ ਟੀਵੀ ਲਾ ਕੇ ਦੇਖ ਲਾਂਗੇ।
ਹਾਂ। ਅਸੀਂ ਤਾਂ ਡੈਡੀ ਤੇ ਰੋਟੀ ਖਾਂਦੇ ਖਾਂਦੇ ਦੇਖੀ ਆ।
ਚਲੋ ਠੀਕ ਹੈ ਜੀ, ਇਹ ਵੀ ਉਹ ਉਹ ਵੀ ਬਚਪਨ ਸੀ, ਅੱਜ ਦਾ ਵੀ ਬਚਪਨ। ਅੱਜ ਦਾ ਬਚਪਨ ਇਦਾਂ ਦਾ, ਗੱਲ ਸੁਣ ਮੇਰੀ ਗੱਲ ਸੁਣ, ਅੱਜ ਦਾ ਜਿਹੜਾ ਬਚਪਨ ਆ, ਇਹ ਅੱਜ ਦੇ ਬਚਪਨ 'ਚ ਸਾਰੀਆਂ ਫੈਸਿਲਿਟੀਆਂ ਬੱਚਿਆਂ ਨੂੰ ਹੈਗੀਆਂ ਹੈਂ, ਤੇ ਚਾਹੇ ਜਿੱਦ
ਜਦ ਡਰ ਹੁੰਦਾ ਤਾਂ। ਡਰਦੇ ਵੀ ਨਹੀਂ ਨਿਆਣੇ ਮਾਂ ਬਾਪਾਂ ਤੇ।
ਜਾਂ ਡਰਦਾ।
ਕਰਕੇ ਪੂਰੀ ਕਰਾ ਲੈਣ, ਜਿੱਕਣਾ ਮਰਜ਼ੀ ਪੂਰੀ ਕਰਾ ਲੈਣ, ਉਹ ਉਹਨਾਂ ਦੀ ਹਰ ਇੱਕ ਡਿਮਾਂਡ ਪੂਰੀ ਹੋ ਜਾਂਦੀ ਹੈ।
ਹਾਂ। ਪੂਰੀ ਹੋ ਜਾਂਦੀ।
ਸਾਡੇ ਟਾਈਮ ਤਾਂ ਡਾਂਗ ਪਰੇਟ ਹੋ ਜਾਂਦੀ ਸੀ। ਚਲੋ ਠੀਕ ਹੈ ਜੀ, ਇੱਧਰ ਰੀਤ ਲੱਗ ਗਈ ਜੁੱਤੀਆਂ ਕੱਢਣ, ਫੇਰ ਤਿਆਰੀ ਹੈ ਜੀ ਕਿਧਰੇ ਨੂੰ ਜਾਣ ਦੀ ਇਹਦੀ ਫੇਰ।
ਕਿੱਥੇ ਜਾਣਾ ਹੁਣ?
ਕਿੱਥੇ ਨੂੰ ਜਾਣਾ ਜੀ? ਚਲੋ
ਇਹਨੂੰ ਆ ਸੈਂਡਲ ਇੰਨੇ ਪਸੰਦ ਆ ਨਾ।
ਚਲੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਅਗਲੇ ਵੀਡੀਓ 'ਚ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।